ਕਿੱਧਰ ਜਾਣਾ ਤੈਂ?
ਚਲੋ ਬੇਟਾ ਬੱਚਿਓ।
ਫੜ ਕੇ ਰੱਖ ਇੱਕ ਵਾਰੀ, ਠੀਕ ਹੈ।
ਅੱਛਾ, ਜੇ ਟਰੱਕ ਮੰਨਦਾ ਵੀ ਟਰੱਕ ਦੇ ਵਿਚਾਲੇ ਵੱਜੀ ਹੁੰਦੀ, ਆਪਾਂ ਜੇ ਟਰੱਕ ਦੇ ਵਿਚਾਲੇ ਵੱਜੀ ਹੁੰਦੀ ਵੀ ਟਰੱਕ ਦੇ ਸੈਂਟਰ 'ਚ ਖੜਾ ਗਾ, ਫਿਰ ਮੰਨਦੇ ਵੀ ਟਰੱਕ ਦਾ ਦੋ ਦੋਸ਼ੀ ਟਰੱਕ।
ਗਗਨ।
ਇੱਕ ਮਿੰਟ ਖੜ ਜਾ, ਤੂੰ ਇੱਧਰ ਆ ਜਾ।
ਕਿੱਥੋਂ ਆ ਰਹੇ
ਸੀ ਤੁਸੀਂ?
ਅਸੀਂ ਸਕੂਲ ਜਾ ਰਹੇ ਸੀ ਜੀ।
ਕਿਹੜਾ ਪਿੰਡ ਆ?
ਰਾਜੀਆਂ।
ਤੇ ਰਾਜੀਓ ਤੋਂ ਆ ਰਹੇ ਸੀਗੇ, ਕਿੰਨੇ ਵਜੇ ਗੱਲ ਹੋਈ ਹੈ, ਕਿੱਥੇ ਹੋਈ ਹੈ,
ਪਤਾ ਨਹੀਂ।
ਕਿਵੇਂ ਹੋਇਆ ਐਕਸੀਡੈਂਟ,
ਨਹੀਂ, ਬੂਟਾ ਫੌਜੀ।
ਕਿਵੇਂ ਹੋਇਆ ਐਕਸੀਡੈਂਟ ਲੱਗਦਾ ਕੁਛ?
ਮੂਹਰੇ ਟਰੱਕ ਆ ਰਿਹਾ ਸੀ।
ਕਿੰਨੇ ਬੱਚੇ ਵਿੱਚ ਬੱਸ 'ਚ ਸੀਗੇ?
ਪਤਾ ਨਹੀਂ ਜੀ।
ਹਾਂਜੀ, ਕੀ ਨਾਮ ਹੈ?
ਕਰਮਜੀਤ ਆ ਵੀਰੇ।
ਤੇ ਕੀ ਗੱਲ ਹੋਈ ਹੈ, ਕਿਹੜੇ ਸਕੂਲ ਦੀ ਵੈਨ ਸੀਗੀ,
ਵੀਰੇ ਬੱਸ ਤਾਂ ਗ੍ਰੀਨ ਫੀਲਡ ਤੇ ਸੀ।
ਕਿੱਥੋਂ ਆ ਰਹੇ ਸੀਗੇ, ਕਿੱਥੇ ਜਾ ਰਹੇ,
ਸਕੂਲ ਜਾਂਦੇ ਸੀ ਵੀਰੇ।
ਕਿੱਧਰੋਂ ਕਿੱਧਰੋਂ ਆਏ ਸੀ ਬੱਚੇ,
ਬੱਸ ਤਾਂ ਵੀਰੇ ਰੋਡ ਤੇ ਜਾਈ ਜਾਂਦੀ ਸੀ, ਟਰੱਕ ਵਾਲੇ ਨੇ ਮੂਹਰੇ ਲਿਆਂਦੀ, ਵਿੱਚ ਮਾਰਿਆ ਮੂਹਰੇ ਲਿਆਂ ਕੇ।
ਕਿੰਨੇ ਬੱਚੇ ਸਵਾਰ ਸੀ,
ਵੀਰੇ ਬਿਆਲੀ ਬੱਚੇ ਸੀ।
ਸਾਰੇ ਜ਼ਖਮੀ ਆ ਬੱਚੇ?
ਨਹੀਂ ਵੀਰੇ, ਸਾਰੇ।
ਕਿੱਥੇ ਹੋਇਆ ਐਕਸੀਡੈਂਟ,
ਆਹ ਰੋਡ ਨਹੀਂ ਵੀਰੇ ਮੈਨੂੰ ਪਤਾ ਕਿਹੜਾ ਹੈਗਾ।
ਕਿੰਨੇ ਵਜੇ ਦੀ ਘਟਨਾ, ਟਾਈਮ ਕੀ ਸੀਗਾ?
ਸਾਢੇ ਕੁ ਸੱਤ ਹੋ ਗਏ।
ਕੀ ਨਾਮ ਹੈ
ਬੂਟਾ ਸਿੰਘ ਸਰ।
ਤੇ ਕੀ ਗੱਲ ਹੋਈ ਹੈ, ਕਿਹੜੀ ਬੱਸ ਚਲਾਉਂਦੇ ਸੀਗੇ, ਕਦੋਂ ਦੀ ਘਟਨਾ ਹੈ,
ਇਹ ਸਰ ਅੱਠ ਕੁ ਵਜੇ ਦੀ ਘਟਨਾ ਜੀ। ਇਹ ਗ੍ਰੀਨ ਫੀਲਡ ਸਕੂਲ ਦੀ ਬੱਸ ਹੈ ਦਾਨਗੜ੍ਹ ਦੀ ਜੀ। ਇਹ ਸੰਗਰੂਰ ਕੰਨੀ ਆ ਰਹੀ ਸੀ ਜੀ। ਉੱਧਰ ਭੱਠਾ ਰੋਡ ਤੋਂ ਜੀ ਉਹਨੇ ਕੈਂਟਰ ਸਿੱਧਾ ਮੂਹਰੇ ਕਰਤਾ ਜੀ। ਜਾ ਕੇ ਭੱਠਾ ਕੰਨੀ ਸਿੱਧਾ ਇੱਧਰ ਧਨੌਲੇ ਕੰਨੀ ਬਾਈਪਾਸ ਤੋਂ ਕੱਟ ਤੋਂ ਸਿੱਧਾ ਮੂਹਰੇ ਕਰਤਾ ਜੀ।
ਕਿੰਨੇ ਬੱਚੇ ਅਹ, ਸਵਾਰ ਸੀਗੇ ਵਿੱਚ?
ਬੱਚੇ ਬਿਆਲੀ ਬੱਚੇ ਸਰ।
ਅੱਛਾ, ਕਿੰਨੇ ਵਜੇ ਦੀ ਗੱਲ ਹੈ ਸਰ ਇਹ?
ਹਾਂਜੀ। ਹਾਂਜੀ ਸਰ।
ਕਿੰਨੇ ਵਜੇ ਦੀ ਘਟਨਾ,
ਇਹ ਅੱਠ ਕੁ ਵਜੇ ਘਟਨਾ ਜੀ, ਪੌਣੇ ਕੁ ਅੱਠ ਦੀ ਵੈਸੇ।
ਕਿੱਥੋਂ ਕਿੱਥੋਂ ਲੈ ਕੇ ਆ ਰਹੇ ਸੀ ਬੱਚੇ?
ਇਹ ਬੱਚੇ ਸਰ ਪੰਦੇ ਰਾਜੀ ਆ ਜੀ, ਕੋਟ ਦੁਖਾਂ ਕਾਲੇ ਕਹਿੰਦੇ ਬੱਚੇ।
ਅੱਛਾ, ਤੇ ਸਕੂਲ ਨੂੰ ਜਾ ਰਹੇ ਸੀ,
ਹਾਂ, ਸਕੂਲ ਨੂੰ ਜਾ ਰਹੇ ਸਰ।
ਤੇ ਕਿੰਨੇ ਬੱਚੇ ਜ਼ਖਮੀ ਹੋਏ ਨੇ?
ਬੱਚੇ ਸਰ ਮੈਨੂੰ ਤਾਂ ਨਹੀਂ ਪਤਾ ਜੀ ਕਿੰਨੇ ਹੋਏ ਨੇ ਜੀ। ਅੰਦਰ ਲੈ ਕੇ ਨਾ ਲੈ ਆਈ ਚੱਕ ਕੇ। ਪੰਜ ਪੰਜ ਸੱਤ ਬੱਚਿਆਂ ਦਾ ਪਤਾ ਜੀ ਜਿਹੜੇ ਨਾਲ ਆਏ ਨੇ, ਹੋਰ ਦੂਜਿਆਂ ਦਾ ਕੁਛ ਪਤਾ ਨਹੀਂ ਜੀ।
ਸਿੱਧਮ ਸਿੱਧੀ ਟੱਕਰ ਹੋਈ ਹੈ?
ਸਿੱਧੇ ਉਹਦੀ ਟੱਕਰ ਹੋ ਗਈ ਯਾਰ, ਸਿੱਧਾ ਮੂਹਰੇ ਕਰਤਾ ਲਿਆ ਕੇ ਜੀ।
ਕਿਹੜੇ ਸਕੂਲ ਦੀ ਵੈਨ ਆ?
ਯਾਰ ਗ੍ਰੀਨ ਫੀਲਡ ਦੀ ਹੈ ਜੀ, ਦਾਨਗੜ੍ਹ ਸਕੂਲ ਦੀ ਜੀ।
ਹਾਂਜੀ ਬਾਈ ਜੀ, ਕੀ ਨਾਮ ਆ?
ਮੇਰਾ ਨਾਮ ਇੰਦਰਜੀਤ ਸਿੰਘ ਜੀ। ਤੇ ਇਹ ਇਹ ਅੱਜ ਜੋ ਇਹ ਅੱਜ ਦਾਣ ਆਪਣਾ ਵੱਡੇ ਹਾਈਵੇ ਤੋਂ ਭੱਠਾ ਰੋਡ ਤੇ ਜਿਹੜਾ ਜਾ ਰਿਹਾ ਸ਼ਹਿਰ ਨੂੰ ਰਸਤਾ, ਉਹਦੇ ਉੱਤੇ ਕੱਟ ਦੇ ਉੱਪਰ ਹੋਇਆ।
ਕੀ ਗੱਲ ਹੋਈ ਹੈ ਜਿਹੜਾ ਅੱਜ ਹਾਦਸਾ ਹੋਇਆ ਹੈ, ਕਿੱਥੇ ਹੋਇਆ,
ਉਧਰ ਸਕੂਲ ਵਾਲੀ ਗੱਡੀ ਵੀ ਆ ਰਹੀ ਸੀ, ਇਧਰੋਂ ਜੋ ਦੂਜਾ ਟਰੱਕ ਸੀਗਾ ਉਹ ਬਰਨਾਲਿਓਂ ਭੱਠਾ ਸਾਈਡ ਨੂੰ ਜਾ ਰਿਹਾ ਸੀ ਸ਼ਹਿਰ ਵੱਲ ਨੂੰ, ਤੇ ਉਧਰ ਗੱਡੀ ਵੀ ਆ ਰਹੀ ਸੀ ਰਫ਼ਤਾਰ ਦੇ ਵਿੱਚ। ਜਦੋਂ ਉਹ ਗੱਡੀ ਉਹਨੇ ਟਰੱਕ ਵਾਲੇ ਨੇ ਗੱਡੀ ਆਪਣੀ ਕ੍ਰਾਸ ਕਰਤੀ, ਟਰੱਕ ਸਾਰਾ ਲੰਘ ਗਿਆ, ਲੰਘ ਚੁੱਕਿਆ ਸੀ ਟਰੱਕ ਸਾਰਾ। ਮਗਰ ਟਰੱਕ ਦਾ ਡਾਲਾ ਖੁੱਲ੍ਹਾ ਸੀਗਾ ਤੇ ਉਧਰੋਂ ਮਗਰੋਂ ਸਕੂਲ ਵਾਲੀ ਗੱਡੀ ਆ ਰਹੀ ਸੀ, ਉਹ ਤੋਂ ਸਪੀਡ ਹੋਣ ਕਾਰਨ ਉਹ ਤੋਂ ਕੰਟਰੋਲ ਨਹੀਂ ਹੋਇਆ। ਜੇ ਮਾੜੇ ਮੋਟੇ ਬ੍ਰੇਕ ਲਾ ਦਿੰਦਾ ਉਹ, ਮਤਲਬ ਇਹ ਐਡਾ ਹਾਦਸਾ ਨਹੀਂ ਵਾਪਰਦਾ ਸੀਗਾ। ਉਹ ਟਰੱਕ 'ਚ ਪਿੱਛੋਂ ਵੱਜੀ, ਟਰੱਕ ਵਾਲਾ ਲੰਘ ਚੁੱਕਿਆ ਸੀਗਾ।
ਕਿਹੜੇ ਸਕੂਲ ਦੀ ਵੈਨ ਆ?
ਇਹ ਸ਼ਾਇਦ ਗ੍ਰੀਨ ਆਪਣਾ ਗ੍ਰੀਨਫੀਲਡ ਸਕੂਲ ਦੀ ਵੈਨ ਹੈ, ਗ੍ਰੀਨਫੀਲਡ ਸਕੂਲ ਹੈ ਜੀ।
ਕੀ ਹੋਇਆ ਬੱਚੇ?
ਬੱਚੇ, ਹਾਂਜੀ, ਦੋ ਤਿੰਨ ਬੱਚਿਆਂ ਦੇ ਸੱਟਾਂ ਵੱਜੀਆਂ ਨੇ। ਹਾਂਜੀ ਹਾਂਜੀ। ਤੇ
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਸਕੂਲਾਂ ਦੀਆਂ ਵੈਨਾਂ ਬਹੁਤ ਤੇਜ਼ ਰਫ਼ਤਾਰ ਨਾਲ ਚਲਾਉਂਦੇ ਆ, ਛੋਟੇ ਛੋਟੇ ਬੱਚੇ ਹੁੰਦੇ ਆ ਘਰਾਂ ਦੇ?
ਬਾਈ ਜੀ, ਗੱਲ ਆਇਆ ਵੀ ਅਹ, ਚਲੋ ਸਕੂਲਾਂ ਦਾ ਟਾਈਮ ਵੀ ਥੋੜਾ ਹੁੰਦਾ, ਬੱਚਿਆਂ ਨੂੰ ਵੀ ਲੈਂਦੇ ਕਰਦੇ ਵੀ ਲੇਟ ਹੋ ਜਾਂਦੇ ਨੇ, ਪਰ ਐਂ ਵੀ ਥੋੜਾ ਜਿਹਾ ਧਿਆਨ ਰੱਖਣਾ ਚਾਹੀਦਾ ਹਨਾ ਵੀ ਬੱਚੇ ਹੁੰਦੇ ਨੇ ਛੋਟੇ, ਵੀ ਦੇਖ ਕੇ ਚਲਾਉਣੀ ਚਾਹੀਦੀ ਗੱਡੀ। ਅੱਜ ਬਹੁਤ ਵੱਡਾ ਹਾਦਸਾ ਵਾਪਰ ਜਾਣਾ। ਚਲੋ ਸ਼ੁਕਰ ਮੰਨੋ ਵੀ ਥੋੜਾ ਹੋਇਆ, ਵੀ ਜੇ ਕਿ ਜ਼ਿਆਦਾ ਤੇਜ਼ ਰਫ਼ਤਾਰ ਹੁੰਦੀ, ਜ਼ਿਆਦਾ ਨੁਕਸਾਨ ਹੋ ਜਾਂਦਾ ਜੀ।
ਹਾਂਜੀ ਸਰ, ਅੱਜ ਸਕੂਲੀ ਬੱਚਿਆਂ ਦੀ ਬੱਸ ਦਾ ਹਾਦਸਾ ਹੋਇਆ, ਕਿੰਨੇ ਬੱਚੇ ਤੁਹਾਡੇ ਕੋਲ ਆਏ ਨੇ, ਕਿੰਨਿਆਂ ਨੂੰ ਰੈਫਰ ਕੀਤਾ?
ਅੱਜ ਤਕਰੀਬਨ ਅੱਠ ਦਸ ਤੇ ਸਵੇਰੇ ਜੀ ਸਕੂਲ ਬੱਸ ਦਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚੋਂ ਵੱਖ-ਵੱਖ ਤਰ੍ਹਾਂ ਦੇ ਬੱਚੇ ਤੇ ਉਹਨਾਂ ਦੇ ਦੋ ਸਟਾਫ ਮੈਂਬਰ ਐਮਰਜੈਂਸੀ 'ਚ ਅਸੀਂ ਰਿਸੀਵ ਕੀਤੇ ਤੇ ਕੁਝ ਜਿਨ੍ਹਾਂ ਦੇ ਪੇਸ਼ੈਂਟਸ ਤੇ ਟਾਂਕੇ ਲੱਗਣੇ ਸੀ ਇਮੀਡੀਏਟਲੀ ਉਹ ਲਾ ਕੇ ਫਿਰ ਐਕਸ-ਰੇ ਕਰਾਏ ਗਏ। ਤਕਰੀਬਨ ਤਿੰਨ ਬੱਚਿਆਂ ਦੇ ਤਾਂ ਫ੍ਰੈਕਚਰ ਆਇਆ, ਉਹਨਾਂ ਨੂੰ ਆਰਥੋ ਡਿਪਾਰਟਮੈਂਟ 'ਚ ਭੇਜ ਦਿੱਤਾ ਗਿਆ। ਇੱਕ ਦੇ ਸਿਰ 'ਚ ਸੱਟ ਸੀ, ਉਹਦੇ ਸ਼ਾਇਦ ਸੀਟੀ ਸਕੈਨ ਦੀ ਜ਼ਰੂਰਤ ਸੀ, ਅ, ਉਹਨੂੰ ਵੀ ਰੈਫਰ ਕਰਕੇ ਅਸੀਂ ਅ, ਸਿਵਲ ਹਸਪਤਾਲ ਬਰਨਾਲੇ 'ਚ ਭੇਜ ਦਿੱਤਾ ਹੈ। ਬਾਕੀ ਸਭ ਨੂੰ ਫਸਟ ਏਡ ਦੇ ਕੇ ਤੇ ਇੰਜੈਕਸ਼ਨ ਦੇ ਕੇ ਆਬਜ਼ਰਵੇਸ਼ਨ 'ਚ ਰੱਖ ਲਿਆ ਹੈ। ਜਿਹੜੇ ਜਿਹੜੇ ਠੀਕ ਪ੍ਰਤੀਤ ਹੋਈ ਜਾਣਗੇ, ਉਹਨਾਂ ਨੂੰ ਅਸੀਂ ਘਰ ਭੇਜ ਦੇਵਾਂਗੇ, ਪਰ ਰੱਬ ਦੀ ਕਿਰਪਾ ਨਾਲ ਕੈਜੂਅਲਟੀ ਕੋਈ ਨਹੀਂ ਹੋਈ ਤੇ ਜਿੰਨੇ ਐਡਮਿਟ ਕੀਤੇ ਨੇ, ਸਾਰੇ ਦੇ ਸਾਰੇ ਸਟੇਬਲ ਨੇ।
ਜੀ ਸਰ, ਅ, ਜਿਹੜੀ ਬਰਨਾਲਾ ਜ਼ਿਲ੍ਹੇ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੀ ਇੱਕ ਬੱਸ ਦੁਰਘਟਨਾ ਹੋਈ ਆ, ਉਹਦੇ ਵਿੱਚ ਕੀ ਮਾਮਲਾ, ਕਿੰਨੇ ਕੁ ਬੱਚਿਆਂ ਦਾ ਨੁਕਸਾਨ ਹੋਇਆ ਤੇ ਅ, ਉਹਦੇ ਪ੍ਰਤੀ ਪੁਲਿਸ ਦੀ ਕੀ ਕਾਰਵਾਈ ਕੀਤੀ ਗਈ ਹੈ?
ਅੱਜ ਸਵੇਰੇ ਵਕਤ ਕਰੀਬ ਸਾਢੇ ਅੱਠ ਵਜੇ ਬਰਨਾਲਾ ਤੋਂ ਸੰਗਰੂਰ ਰੋਡ ਤੇ ਧਨੌਲਾ ਬਾਈਪਾਸ ਜਿਹੜਾ ਭੱਠਣਾ ਪਿੰਡ ਦਾ ਕੱਟ ਹੈਗਾ, ਉੱਥੇ ਇੱਕ ਸੜਕ ਹਾਦਸਾ ਹੋਇਆ ਸੀ, ਜਿਹਦੇ ਵਿੱਚ ਸਪਰਿੰਗਫੀਲਡ ਸਕੂਲ ਬਰ ਧਨੌਲਾ ਦੀ ਇੱਕ ਬੱਸ ਇੱਕ ਟਰੱਕ ਦੇ ਪਿੱਛੇ ਉਹਦੀ ਟੱਕਰ ਹੋ ਗਈ ਸੀ, ਜਿਹਦੇ ਵਿੱਚ ਕੁੱਲ ਚੌਦਾਂ ਬੱਚੇ ਜ਼ਖਮੀ ਹੋਏ ਸੀ, ਜੋ ਜ਼ਿਆਦਾਤਰ ਪੰਧੇਰ ਅਤੇ ਕੋਟਦੋਨਾ ਪਿੰਡ ਨੂੰ ਜਿਹੜਾ ਸੰਬੰਧਿਤ ਸੀਗੇ। ਅਤੇ ਉੱਥੇ ਫੋਰਚੂਨੇਟਲੀ ਸਾਡੇ ਥਾਣਾ ਧਨੌਲਾ ਅਤੇ ਸੀ ਆਈ ਏ ਦਾ ਨੇੜੇ ਹੀ ਇੱਕ ਨਾਕਾ ਲੱਗਾ ਹੋਇਆ ਸੀਗਾ ਲਾਅ ਐਂਡ ਆਰਡਰ ਡਿਊਟੀ ਦੇ ਸੰਬੰਧ ਵਿੱਚ। ਸੋ ਇਹ ਜਾਣਕਾਰੀ ਮਿਲਦੇ ਸਾਰ ਤੁਰੰਤ ਉਸ ਪੁਲਿਸ ਪਾਰਟੀ ਵੱਲੋਂ ਮੌਕੇ 'ਤੇ ਪਹੁੰਚ ਕੇ ਜਿਹੜਾ ਬੱਚਿਆਂ ਨੂੰ ਬੱਸ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਤੁਰੰਤ ਸਿਵਲ ਹਸਪਤਾਲ ਧਨੌਲਾ ਦਾਖਲ ਕਰਾਇਆ ਗਿਆ, ਜਿਨ੍ਹਾਂ ਵਿੱਚੋਂ ਤਿੰਨ ਬੱਚੇ ਜਿਨ੍ਹਾਂ ਦੇ ਮਾਈਨਰ ਸੱਟਾਂ ਸੀ, ਉਹਨਾਂ ਨੂੰ ਸਿਵਲ ਹਸਪਤਾਲ ਬਰਨਾਲਾ ਰੈਫਰ ਕੀਤਾ ਗਿਆ ਅਤੇ ਬਾਕੀ ਸਾਰੇ ਬੱਚਿਆਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਹਨਾਂ ਦੇ ਘਰੋਂ ਘਰ ਧਨੌਲਾ ਪੁਲਿਸ ਵੱਲੋਂ ਪਹੁੰਚਾ ਦਿੱਤਾ ਗਿਆ। ਮੁੱਢਲੀ ਪੜਤਾਲ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਬੱਸ ਦਾ ਡਰਾਈਵਰ ਹੈ, ਜਿਹਦਾ ਨਾਮ ਬੂਟਾ ਸਿੰਘ ਵਾਸੀ ਪੰਧੇਰ ਸੀ, ਇਹ ਵੱਲੋਂ ਇਹਦੇ ਵੱਲੋਂ ਇਹ ਗੱਡੀ ਲਾਪਰਵਾਹੀ ਤਰੀਕੇ ਦੇ ਨਾਲ ਇਹ ਬੱਸ ਚਲਾਈ ਜਾ ਰਹੀ ਸੀ। ਜਿਹੜਾ ਅੱਗੇ ਟਰੱਕ ਸੀ ਉਹ ਯੂ ਟਰਨ ਲੈ ਰਿਹਾ ਸੀ, ਕਾਫੀ ਦੂਰ ਤੋਂ ਉਹ ਬ- ਟਰੱਕ ਵਾਲੇ ਨੇ ਯੂ ਟਰਨ ਲੈ ਲਿਆ ਸੀ, ਕਾ- ਉਹ ਆਲਮੋਸਟ ਦੂਜੀ ਸਾਈਡ ਕ੍ਰੋਸ ਕਰ ਗਿਆ ਸੀ, ਬਟ ਫਿਰ ਵੀ ਜਿਹੜਾ ਬੱਸ ਦੇ ਡਰਾਈਵਰ ਨੇ ਬਜਾਏ ਹੌਲੀ ਕਰਨ ਦੇ ਜਾਂ ਸਟਾਪ ਕਰਨ ਦੇ ਆਪਣੀ ਤੇਜ਼ ਸਪੀਡ ਦੇ ਨਾਲ ਲਿਜਾ ਕੇ ਗ- ਬੱਸ ਜਿਹੜੀ ਆ ਉਹ ਟਰੱਕ ਦੇ ਬੈਕ ਸਾਈਡ ਵਿੱਚ ਮਾਰੀ, ਜਿਹਦੇ ਕਰਕੇ ਇਹ ਬੱਚੇ ਜ਼ਖਮੀ ਹੋਏ ਨੇ। ਸੋ ਉਹਦੇ ਖਿਲਾਫ ਅਸੀਂ ਥਾਣਾ ਧਨੌਲਾ ਵਿਖੇ ਐਫ ਆਈ ਆਰ ਦੋ ਸੌ ਤਿਰਾਸੀ ਆਈ ਪੀ ਸੀ ਅਧੀਨ ਦਰਜ ਕੀਤੀ ਜਾ ਰਹੀ ਹੈ।
ਇਹ ਬੱਸ ਦੇ ਕਾਗਜ਼ ਵਗੈਰਾ ਸਰ, ਜਿਹੜੀ ਪਾਲਿਸੀ ਆ ਗੋ ਸੇਫ ਸਕੂਲ ਵਾਹਨ, ਉਹਦੇ ਮੁਤਾਬਕ ਸਾਰੇ ਸਹੀ ਸੀ?
ਉਹਦੇ ਮੁਤਾਬਕ ਅਸੀਂ ਇਹ ਜਾਂਚ ਕੀਤੀ ਜਾ ਰਹੀ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ, ਜ਼ਿਲ੍ਹਾ ਬਰਨਾਲਾ ਵਿੱਚ ਮਾਣਯੋਗ ਡੀ ਸੀ ਸਾਹਿਬ ਦੇ ਹੁਕਮਾਂ ਮੁਤਾਬਕ ਵੱਖ-ਵੱਖ ਟੀਮਾਂ, ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਦੀਆਂ ਜੁਆਇੰਟ ਟੀਮਾਂ ਬਣਾ ਕੇ ਸਾਰੇ ਹੀ ਪ੍ਰਾਈਵੇਟ ਸਕੂਲਾਂ ਦੀ ਜਿਹੜੇ ਬੱਸਾਂ ਦੀ ਸੇਫਟੀ ਸੰਬੰਧੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਇਹ ਵਾਲੀ ਬੱਸ ਦਾ ਵੀ ਅਸੀਂ ਸਾਰਾ ਦੇਖਾਂਗੇ ਵੀ ਇਹਨਾਂ ਦੇ ਜਿਹੜੀਆਂ ਗਾਈਡਲਾਈਨਸ ਦੇ ਮੁਤਾਬਕ ਸ਼ਰਤਾਂ ਪੂਰੀਆਂ ਕਰ ਰਹੇ ਨੇ ਜਾਂ ਨਹੀਂ। ਜੇਕਰ ਕੋਈ ਵੀ ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਏਗੀ।
ਤੇ ਸਰ
ਬਾਕੀ ਪ੍ਰਾਈਵੇਟ ਸਕੂਲ ਮਾਲਕਾਂ ਨੂੰ ਕੋਈ ਪੈਗਾਮ ਦੇਣਾ ਚਾਹੋਗੇ ਇਸ ਮਾਮਲੇ 'ਚ?
ਪ੍ਰਾਈਵੇਟ ਸਕੂਲ ਵਾਲਿਆਂ ਨੂੰ ਮੇਰੀ ਇਹੀ ਬੇਨਤੀ ਆ ਕਿ ਜਿਹੜੀਆਂ ਵੀ ਅ, ਸਕੂਲ ਵਾਹਨਾਂ ਦੀ ਸੇਫਟੀ ਸੰਬੰਧੀ ਹਦਾਇਤਾਂ ਸਮੇਂ-ਸਮੇਂ ਸਿਰ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਜਾਰੀ ਹੁੰਦੀਆਂ ਨੇ, ਉਹਨਾਂ ਦੀ ਪਾਲਣਾ ਕੀਤੀ ਜਾਵੇ ਤਾਂ ਜੋ ਕੋਈ ਵੀ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਤੁਸੀਂ ਪਰਚਾ ਦਰਜ ਦੀ ਗੱਲ ਕੀਤੀ ਹੈ, ਟਰੱਕ ਚਾਲਕ ਦੇ ਜਾਂ ਬੱਸ ਡਰਾਈਵਰ ਤੇ?
ਜਿਹੜਾ ਬੱਸ ਦਾ ਡਰਾਈਵਰ ਹੈ, ਉਹਦੇ ਤੇ ਪਰਚਾ ਦਰਜ ਕੀਤਾ ਜਾ ਰਿਹਾ ਜੀ।